ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਤੋਂ ਭਰਤੀ ਦੇ ਲਈ, ਉਸ ਤੋਂ ਬਾਅਦ ਸੱਤ ਮੈਂਬਰ ਸੀਗੇ, ਦੋ ਅਸਤੀਫਾ ਦੇ ਗਏ, ਪੰਜਾਂ ਨੂੰ ਆਦੇਸ਼ ਹੋਇਆ ਸੀ ਦੁਬਾਰਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਇਹ ਭਰਤੀ ਜਿਹੜੀ ਸ਼ੁਰੂ ਕੀਤੀ ਜਾਵੇ। ਸੋ ਤਕਰੀਬਨ ਅੱਜ ਡੇਢ ਮਹੀਨੇ ਦੇ ਕਰੀਬ ਹੋ ਗਿਆ ਇਹ ਭਰਤੀ ਅਸੀਂ ਸ਼ੁਰੂ ਕੀਤੀ ਆ ਅਤੇ ਲੋਕਾਂ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਮਿਲ ਰਿਹਾ। ਤਕਰੀਬਨ ਅਠਾਰਾਂ ਮਾਰਚ ਨੂੰ ਇਹ ਸ਼ੁਰੂ ਕੀਤੀ ਗਈ ਸੀ ਭਰਤੀ ਅਤੇ ਛੱਬੀ ਲੱਖ ਦੇ ਕਰੀਬ ਜਿਹੜੀ ਸਾਡੀ ਮੈਂਬਰਸ਼ਿਪ ਦੀਆਂ ਕਾਪੀਆਂ ਚਲੇ ਗਈਆਂ ਨੇ ਅਤੇ ਜਿਹਦੇ ਹੁਣ ਵਾਪਸੀ ਸ਼ੁਰੂ ਹੋ ਗਈ ਆ।
ਕਿੰਨੀ ਟੋਟਲ ਹੁਣ ਤੱਕ ਹੋ ਗਈ ਭਰਤੀ?
ਦੇਖੋ, ਨਹੀਂ, ਮੈਂਬਰਸ਼ਿਪ ਗਈ ਛੱਬੀ ਲੱਖ ਆ, ਵਾਪਸੀ ਸ਼ੁਰੂ ਹੋ ਗਈ ਹੁਣ।
ਅੱਛਾ, ਕਿੰਨੀ ਵਾਪਸੀ ਆ ਗਈ ਤੁਹਾਡੀ?
ਸਾਡੇ ਕੋਲ ਹਜੇ ਤਾਂ ਇੱਕ ਲੱਖ ਆਈ ਆ।
ਇੱਕ ਲੱਖ ਆ ਗਈ।
ਹਾਂ, ਵਾਪਸੀ ਆ ਜਾਊਗੀ ਇਸੇ ਮਹੀਨੇ 'ਚ। ਅਸੀਂ ਹੁਣ ਕੱਲ੍ਹ ਮੀਟਿੰਗ ਕਾਲ ਕੀਤੀ ਆ।
ਤੇ ਤੁਹਾਡਾ ਟੀਚਾ ਕਿੰਨਾ ਮਿੱਥਿਆ ਗਿਆ?
ਨਹੀਂ, ਟੀਚਾ ਤਾਂ ਕੋਈ ਟੀਚਾ ਨਹੀਂ ਤਾਂ ਜੋ ਸੰਗਤ ਦਾ ਸਹਿਯੋਗ ਆ।
ਅੱਛਾ,
ਅਤੇ ਹੁਣ ਅਸੀਂ ਇਹਨੂੰ ਔਨਲਾਈਨ ਸ਼ੁਰੂ ਕਰ ਰਹੇ ਹਾਂ ਉੱਨੀ ਨੂੰ।
ਠੀਕ।
ਉੱਨੀ ਨੂੰ ਅਸੀਂ ਪ੍ਰੋਗਰਾਮ ਰੱਖਿਆ ਆਪਣੇ, ਹਾਂਜੀ, ਅਸੀਂ ਉੱਨੀ ਮਈ ਨੂੰ ਪ੍ਰੈਸ ਕਲੱਬ ਦੇ ਵਿੱਚ ਚੰਡੀਗੜ੍ਹ ਰੱਖਿਆ।
ਐਸੇ ਉੱਨੀ ਮਈ,
ਉਸ ਦਿਨ ਜਿਹੜੇ ਬਾਹਰਲੇ ਦੇਸ਼ਾਂ ਦੀ ਔਨਲਾਈਨ ਸ਼ੁਰੂ ਕਰਾਂਗੇ।
ਠੀਕ ਹੈ।
ਹਾਂਜੀ।
ਅਯਾਲੀ ਸਾਹਿਬ, ਲਾਸਟ ਟਾਈਮ ਜਿਹੜੀ ਕੀਤੀ ਗਈ ਸੀ ਭਰਤੀ ਸ਼ੁਰੂ, ਉਸ ਭਰਤੀ ਨੂੰ ਲੈ ਕੇ ਤੇ ਇਸ ਭਰਤੀ ਨੂੰ ਕੀ ਡਿਫਰ ਕੀ ਸਮਝਦੇ ਹੋ ਤੁਸੀਂ?
ਭਾਜੀ, ਇੱਕ ਮਿੰਟ, ਇੱਕ ਮਿੰਟ ਰੁਕਿਓ ਜੀ।
ਨਹੀਂ, ਸਾ ਅਸੀਂ ਤਾਂ ਜਦੋਂ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਅਸੀਂ ਤਾਂ ਉਹ 'ਤੇ ਪਹਿਰਾ ਦੇ ਰਹੇ ਹਾਂ ਅਤੇ ਪਾਰਦਰਸ਼ੀ ਭਰਤੀ ਕਰ ਰਹੇ ਹਾਂ। ਮੇਰਾ ਖਿਆਲ ਹੈ ਪਹਿਲੀ ਵਾਰ ਇੱਦਾਂ ਦੀ ਭਰਤੀ ਹੋਊਗੀ ਜਿਹਦੇ ਵਿੱਚ ਵਿਦ ਪ੍ਰੂਫ ਹੋ ਰਹੀ ਆ ਨਾ, ਹਰੇਕ ਦੇ ਨਾਲ ਜਿਹੜਾ ਜਿਵੇਂ ਆਧਾਰ ਕਾਰਡ ਨੰਬਰ ਹੋ ਗਿਆ, ਟੈਲੀਫੋਨ ਨੰਬਰ ਹੋ ਗਿਆ ਪ੍ਰੋਪਰ। ਨਹੀਂ ਤਾਂ ਕੀ ਹੁੰਦਾ ਸੀ ਕਿ ਲਿਸਟਾਂ ਲੈ ਕੇ ਭਰਤੀਆਂ ਹੁੰਦੀਆਂ ਸੀਗੀਆਂ। ਸੋ ਜੋ ਜਿਸ ਤਰ੍ਹਾਂ ਸਾਨੂੰ ਆਦੇਸ਼ ਹੋਇਆ, ਅਸੀਂ ਉਹਦੇ ਹਿਸਾਬ ਨਾਲ ਹੀ ਭਰਤੀ ਕਰ ਰਹੇ ਹਾਂ।
ਤੇ ਫਿਰ
ਇਹ ਕਿਹੜੀ ਪਾਰਟੀ ਦੀ ਭਰਤੀ ਕਰ ਰਹੇ ਹੋ ਜੀ?
ਸ਼੍ਰੋਮਣੀ ਅਕਾਲੀ ਦਲ।
ਤੇ, ਅ, ਜਿਹੜੇ Badal ਸਾਹਿਬ ਕਰ ਰਹੇ ਨੇ, ਉਹ ਅ, ਕਿਹੜੀ ਪਾਰਟੀ ਜੀ?
ਨਹੀਂ, ਉਹ ਤਾਂ ਉਹ ਦੱਸਣਗੇ, ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮਨਾ ਰਹੇ ਹਾਂ, ਜੋ ਮੰਨ ਰਹੇ ਹਾਂ ਉਹ ਕਰਕੇ ਪਹਿਰਾ ਦੇ ਰਹੇ ਹਾਂ ਉੱਤੇ।
ਤੇ ਫਿਰ ਉਹਨਾਂ ਨੇ ਪ੍ਰਧਾਨ ਕਿਵੇਂ ਬਣਾ ਲਿਆ ਸੁਖਬੀਰ Badal ਨੂੰ, ਜਿਹੜਾ ਛੱਬੀ ਲੱਖ ਇਹ ਤਾਂ ਸਾਡੀ।
ਨਹੀਂ, ਦੇਖੋ, ਉਹ ਤਾਂ ਹੁਣ ਮੇਰੀ ਗੱਲ ਸੁਣੋ, ਉਹ ਤਾਂ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਹੋ ਗਿਆ ਨਾ।
ਨਹੀਂ ਪਰ ਸਰ
ਸਾਡੀ ਜੇ ਦੇਖੋ, ਜੋ ਉਸ ਦਿਨ ਦੋ ਦਸੰਬਰ ਨੂੰ ਹੋਇਆ, ਉਸੇ ਦਿਨ ਸਾਰਾ ਕੁਛ ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ ਅਤੇ ਕਮੇਟੀ ਵੀ ਮੰਨ ਲੈਂਦੇ, ਰੌਲਾ ਹੀ ਖਤਮ ਸੀਗਾ।
ਹਾਂਜੀ ਹਾਂਜੀ, ਬਿਲਕੁਲ।
ਹਾਂ, ਇੰਨਾ ਹੀ ਗੱਲ ਸੀ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ, ਅਸੀਂ ਤਾਂ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਜੋੜ ਰਹੇ ਹਾਂ ਨਾ।
ਨਹੀਂ ਇਹ
ਨਹੀਂ ਪਰ ਸਰ ਮੈਂਬਰ ਤਾਂ ਇਹੀ ਸੀ ਨਾ ਜੀ ਉਦੋਂ VOTING ਕਰਨ ਵਾਲੇ ਜਿਹੜੇ ਵੀ ਤੁਸੀਂ ਭਰਤੀ ਕੀਤੀ ਸੀ, ਜਦੋਂ ਉਹਨਾਂ ਨੂੰ ਦੁਬਾਰਾ ਸੁਖਬੀਰ Badal ਨੂੰ ਪ੍ਰਧਾਨ ਬਣਾਇਆ ਗਿਆ,
ਕਿਹੜੇ ਕਿਹੜੇ ਦੇਖੋ, ਜਦੋਂ ਪਿਛਲੀ ਭਰਤੀ ਹੋਈ ਆ, ਉਹਦੇ ਵਿੱਚ ਅਸੀਂ ਕਿਹਾ ਸੀ ਕਮੇਟੀ ਨੂੰ, ਸਾਨੂੰ ਅਪਰੋਚ ਕੀਤਾ ਗਿਆ ਸੀ ਵੀ ਤੁਸੀਂ ਤੁਸੀਂ ਵੀ ਭਰਤੀ ਕਰ ਲਓ। ਅਸੀਂ ਕਿਹਾ ਵੀ ਜਿਹੜੀ ਹੋਊਗੀ ਉਹਦੀ ਪੜਤਾਲ ਕਰਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਉਹਨੂੰ ਸਹੀ ਮੰਨ ਲਾਂਗੇ, ਲੇਕਿਨ ਉਹ ਪੜਤਾਲ ਕਰਾਈ ਨਹੀਂ ਗਈ। ਸਾਡੀ ਪੜਤਾਲ ਜਿਹਨੇ ਕਰਨੀ ਆ ਕਰ ਲੈਣ। ਕੱਲ੍ਹ ਨੂੰ ਦੇਖੋ, ਕੱਲ੍ਹ ਦੇਖੋ, ਨਹੀਂ ਕੋਈ ਫੀਸ ਨਹੀਂ, ਇਲੈਕਸ਼ਨ ਕਮਿਸ਼ਨ ਕੋਲ ਵੀ ਜਾਣੀ ਕੱਲ੍ਹ ਨੂੰ, ਇਹ ਭਰਤੀ ਜਾਣੀ ਆ, ਉੱਥੇ ਉਹਨਾਂ ਨੇ ਪੜਤਾਲ ਕਰਵਾ ਲੈਣ।
ਕੋਈ ਫੀਸ ਲੱਗੀ?
ਬਾਕੀ ਫੈਸਲੇ ਪੰਥ ਨੇ ਕਰਨੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਐਸ ਜੀ ਪੀ ਸੀ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਪੰਥ ਫੈਸਲਾ ਕਰ ਲੂਗਾ, ਜਿਹਦੇ ਨਾਲ ਪੰਥ ਹੋਊਗਾ ਉਹੀ ਅਕਾਲੀ ਦਲ ਹੋਊਗਾ।
ਨਹੀਂ, ਹੁਣ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਦ ਤੱਕ ਹੋਣ ਦੀ ਸੰਭਾਵਨਾ
ਤੇ ਫਿਰ ਇਹ ਤਾਂ
ਨਹੀਂ, ਇਹ ਤਾਂ ਹੁਣ ਦੇਖੋ, ਵੈਸੇ ਤਾਂ ਡਿਊ ਤਾਂ ਹੁਣ ਅੱਜ ਦੇਖੋ ਚੌਦਾਂ ਸਾਲ ਹੋ ਗਏ ਹੋਈਆਂ ਨੂੰ, ਅਤੇ ਉਮੀਦ ਆ ਵੀ ਦੋ ਚਾਰ ਮਹੀਨੇ ਛੇ ਮਹੀਨੇ ਹੋਣੇ ਚਾਹੀਦੀਆਂ ਨੇ।
ਨਹੀਂ? ਵੈਸੇ ਚੌਦਾਂ ਸਾਲ ਹੋ ਗਏ ਨੂੰ ਤਾਂ।
ਅਸੀਂ ਤਾਂ ਕੋਸ਼ਿਸ਼ ਕਰਾਂਗੇ, ਬਾਕੀ ਸਾਡੇ ਤਾਂ ਵੱਸ ਨਹੀਂ ਹੈਗਾ।
ਹਾਂਜੀ ਹਾਂਜੀ।
ਅਯਾਲੀ ਸਾਹਿਬ, ਫਿਰ ਐ ਨਹੀਂ ਲੱਗਦਾ ਵੀ ਦੋ ਧੜੇ ਬਣ ਕੇ ਚੱਲ ਰਹੇ ਅਕਾਲੀ ਦਲ ਤੇ, ਫਿਰ ਕੱਲ੍ਹ ਨੂੰ ਕੱਲ੍ਹ ਨੂੰ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਹੁੰਦਾ ਜੀ?
ਨਹੀਂ, ਧੜਾ ਇੱਕੋ ਹੀ ਇੱਕੋ ਹੀ ਦੇਖੋ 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 ਉਸ ਤੋਂ ਪਹਿਲਾਂ ਐਸ ਜੀ ਪੀ ਸੀ ਆ ਜਾਊਗੀ, ਪੰਥ ਫੈਸਲਾ ਕਰ ਹੀ ਦਊਗਾ।
ਪਰ ਲੋਕ ਕੀ ਸਮਝਣ ਜੀ ਕਿ ਉਹ ਕਿਹੜੀ ਅਕਾਲੀ ਦਲ ਸਹੀ ਹੈ ਜੀ, ਕਿਹਦੇ ਵੱਲ ਜਾਣਾ?
ਅੱਗੇ ਵੀ ਬਣਦੇ ਰਹੇ ਆ। ਨਹੀਂ, ਇਹ ਤਾਂ ਲੋਕਾਂ ਨੇ ਫੈਸਲਾ ਕਰ ਲੈਣਾ, ਜਿਹੜਾ ਲੋਕਾਂ ਨੂੰ ਠੀਕ ਲੱਗੂਗਾ ਉਹਨੂੰ ਮੰਨ ਲੈਣਗੇ।
ਤੇ ਦੇਖੋ ਨਾ, ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਵੀ ਹੁਕਮ ਹੈ, ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਵੀ ਹੁਕਮ ਹੈ।
ਨਹੀਂ ਨਹੀਂ ਨਹੀਂ, ਹੁਕਮ ਸਿਰਫ ਪੰਜ ਮੈਂਬਰੀ ਕਮੇਟੀ ਨੂੰ ਆ। ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਹਿਰਾ ਦੇ ਰਹੀ ਆ ਤੇ ਸੰਗਤ ਨਾਲ ਆ, ਸਾਰੀ ਸਹਿਯੋਗ ਤੁਹਾਡੇ ਸਾਹਮਣੇ ਹੀ ਆ। ਫੈਸਲੇ ਤਾਂ ਸੰਗਤ ਨੇ ਕਰਨੇ ਆ, ਜਿਹਦੇ ਨਾਲ ਸੰਗਤ ਹੋਊਗੀ ਉਹੀ ਸ਼੍ਰੋਮਣੀ ਅਕਾਲੀ ਦਲ ਹੋਊਗਾ, ਜਿਹਦੇ ਨਾਲ ਪੰਥ ਹੋਊ ਉਹੀ ਸ਼੍ਰੋਮਣੀ ਅਕਾਲੀ ਦਲ ਹੋਊਗਾ।
ਦੂਜਾ ਗਰੁੱਪ ਇਹ ਕਹਿ ਰਿਹਾ ਵੀ ਨਿਗਰਾਨ ਕਮੇਟੀ ਬਣੀ ਸੀ, ਭਰਤੀ ਕਮੇਟੀ ਨਹੀਂ ਬਣੀ।
ਨਹੀਂ, ਤੁਸੀਂ ਹੁਕਮਨਾਮਾ ਪੜ੍ਹ ਲਓ ਜੀ, ਉਹ ਤੇ ਪੜ੍ਹ ਕੇ ਪਤਾ ਲੱਗ ਜਾਊ।
ਨਹੀਂ ਸਰ, ਉਦੋਂ ਸੱਤ ਮੈਂਬਰ ਰੱਖੇ ਸੀਗੇ, ਜਦੋਂ ਧਾਮੀ ਸਾਹਿਬ ਨੂੰ ਚੇਅਰਮੈਨ ਬਣਾਇਆ ਸੀਗਾ, ਦੋ ਮੈਂਬਰ ਚਲੇ ਗਏ, ਪੰਜ ਮੈਂਬਰ ਹੈਗੇ ਨੇ ਹੁਣ। ਪੰਜਾਂ ਮੈਂਬਰਾਂ ਚੋਂ ਹਲੇ ਵੀ ਕੋਈ ਚੇਅਰਮੈਨ ਤਾਂ ਨਹੀਂ ਬਣਾਇਆ ਗਿਆ।
ਨਹੀਂ ਜੀ, ਦੇਖੋ ਅਸੀਂ ਸਮਰਪਿਤ ਭਾਵਨਾ ਨਾਲ ਕੰਮ ਕਰ ਰਹੇ ਹਾਂ, ਕਿਸੇ ਚੌਧਰ ਲਈ ਨਹੀਂ, ਕਿਸੇ ਚੇਅਰਮੈਨੀ ਲਈ ਨਹੀਂ, ਕਿਸੇ ਪ੍ਰਧਾਨਗੀ ਲਈ ਨਹੀਂ। ਮੈਂ ਅੱਜ ਇੱਥੇ ਸਾਰੇ ਮੀਡੀਆ ਸਾਹਮਣੇ ਬੇਨਤੀ ਕਰਦਾ ਕਿ ਜੇ ਪੰਥ ਇਕੱਠਾ ਹੁੰਦਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰਾ, ਉਹਦੇ ਵਿੱਚ ਸਾਡਾ ਸਾਨੂੰ ਵੀ ਅਹੁਦਾ ਨਹੀਂ ਚਾਹੀਦਾ, ਮੈਨੂੰ ਵੀ ਅਹੁਦਾ ਨਹੀਂ ਚਾਹੀਦਾ, ਸਾਡੇ ਪੰਜ ਮੈਂਬਰੀ ਨੂੰ ਚਾਹੀਦਾ, ਇਕੱਠੇ ਹੋ ਜਾਣ। ਅਸੀਂ ਪੂਰੇ ਤਿਆਗ 'ਤੇ ਕੰਮ ਕਰ ਰਹੇ ਹਾਂ। ਦੇਖੋ ਇਹ ਜੋ ਸੰਗਤ ਅੱਜ ਜੁੜ ਰਹੀ ਆ, ਅਕਾਲੀ ਦਲ ਨਾਲ ਜੁੜ ਰਹੀ ਹੈ ਨਾ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੀ ਆ, ਇਹ ਸਾਰੇ ਨੂੰ ਇੱਕ ਇੱਕ ਪਲੇਟਫਾਰਮ 'ਤੇ ਅਸੀਂ ਚਾਹੁੰਦੇ ਇਕੱਠੇ ਹੋਣ, ਲੇਕਿਨ ਉਹਦੇ ਵਿੱਚ ਸਾਰਿਆਂ 'ਚ ਤਿਆਗ ਦੀ ਭਾਵਨਾ ਚਾਹੀਦੀ ਆ। ਸਾਡੇ ਵਿੱਚ ਸੌ ਪਰਸੈਂਟ ਆ, ਕਿਉਂਕਿ ਅਸੀਂ ਦੇਖੋ ਮੈਂ ਤਾਂ ਤਿੰਨ ਸਾਲ ਪਹਿਲਾਂ ਆਪਦਾ ਇਹ ਲਾਂਭੇ ਹੋ ਗਿਆ ਸੀਗਾ ਕੁਛ ਝੁੰਦਾ ਕਮੇਟੀ ਦੇ ਮਸਲੇ ਨੂੰ ਲੈ ਕੇ, ਜੋ ਪਿਛਲੇ ਟਾਈਮ ਜੋ ਗਲਤੀਆਂ ਹੋਈਆਂ ਨੇ, ਫੈਸਲਾ ਕਰ ਲਿਆ ਸੀ ਵੀ ਘਰ ਬੈਠਾਂਗੇ, ਆਪਦੀ ਟਰਮ ਪੂਰੀ ਕਰਾਂਗੇ ਅਤੇ ਪਿੱਛੇ ਹਟ ਜਾਂਗੇ, ਨਾ ਕਿਸੇ ਹੋਰ ਪਾਰਟੀ ਜਾਣਾ ਅਤੇ ਨਾ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਕਰਨਾ। ਲੇਕਿਨ ਹੁਕਮਨਾਮਾ ਜਦੋਂ ਹੋਇਆ ਜਾਰੀ, ਸਾਨੂੰ ਤਾਂ ਪੁੱਛਿਆ ਹੀ ਨਹੀਂ ਗਿਆ, ਉੱਥੋਂ ਅਨਾਊਂਸ ਹੋ ਗਏ ਨਾਮ ਸਾਡੇ। ਉਸ ਤੋਂ ਬਾਅਦ ਫਿਰ ਪੰਜ ਸਾਨੂੰ ਸਿੰਘ ਸਾਹਿਬ ਨੇ ਬੁਲਾਇਆ ਪੰਜਾਂ ਨੂੰ ਵੀ ਤੁਸੀਂ ਪੰਜ ਰਹਿ ਗਏ, ਪੰਜੇ ਹੀ ਤੁਸੀਂ ਆਪਣਾ ਕੰਮ ਸ਼ੁਰੂ ਕਰੋ। ਇਸ ਲਈ ਇਹ ਪੰਥ ਦੀ ਮਜ਼ਬੂਤੀ ਲਈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ, ਇਹ ਸਾਡਾ ਕੋਈ ਸਵਾਰਥ ਨਹੀਂ ਇਹਦੇ ਵਿੱਚ।
ਐਨ ਸਾਹਿਬ, ਜਿਸ ਤਰੀਕੇ ਨਾਲ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਨੂੰ ਲੈ ਕੇ ਇਹ ਸੋਚਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਆਵੇ ਤੇ ਉਹੀ ਕੰਮ ਕਰ ਸਕਦੀ ਪੰਜਾਬ ਦੇ ਵਿੱਚ, ਕਿਉਂਕਿ ਖੇਤਰੀ ਪਾਰਟੀ ਸਾਡੇ ਕੋਲ ਇੱਕੋ ਹੀ ਹੈਗੀ ਹੈ। ਤੇ ਜੇਕਰ ਅਸੀਂ ਇਹ ਮੁਹਿੰਮ ਜਿਹੜੀ ਸ਼ੁਰੂ ਕਰਨੀ ਸੀ, ਇਕੱਠੇ ਹੋ ਕੇ ਸ਼ੁਰੂ ਕਰਦੇ ਤੇ ਜ਼ਿਆਦਾ ਬੈਟਰ ਸੀ।
ਨਹੀਂ, ਇਹ ਤਾਂ ਫਿਰ ਅਸੀਂ ਤਾਂ ਅਸੀਂ ਤਾਂ ਤਿਆਰ ਹੀ ਸੀਗੇ, ਸਾਡੇ ਕੋਲ ਦਿੱਕਤ ਹੀ ਕੋਈ ਨਹੀਂ। ਅਸੀਂ ਤਾਂ ਅੱਜ ਵੀ ਤਿਆਰ ਹਾਂ, ਅਸੀਂ ਤਾਂ ਅੱਜ ਵੀ ਤਿਆਰ ਹਾਂ, ਜੋ ਮਰਜ਼ੀ ਆਵੇ, ਪਰ ਤਿਆਗ ਦੀ ਭਾਵਨਾ ਨਾ ਆਵੇ, ਪੰਥ ਦੇ ਪੰਥ ਦੀਆਂ ਭਾਵਨਾ ਅਨੁਸਾਰ ਲੀਡਰਸ਼ਿਪ ਅੱਗੇ ਆਵੇ ਜਿਹਨੂੰ ਪੰਥ ਪ੍ਰਵਾਨ ਕਰਦਾ।
ਗਿਆਨੀ ਸਾਹਿਬ,
ਪਿਛਲੀਆਂ ਤਿੰਨ ਚਾਰ ਚੋਣਾਂ ਲੰਘ ਚੁੱਕੀਆਂ ਨੇ, ਰਿਜ਼ਲਟ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਆਉਣ ਵਾਲੇ ਸਮੇਂ ਜੇ ਸ਼੍ਰੋਮਣੀ ਅਕਾਲੀ ਦਲ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਗਿਆਨੀ ਸਾਹਿਬ, ਜਿਵੇਂ ਪਿਛਲੇ ਦਿਨੀ ਜਿਹੜਾ ਸੁਖਬੀਰ ਸਿੰਘ Badal ਨਾਲ ਗਰੁੱਪ ਨਾਲ ਸੰਬੰਧਿਤ ਹੈਗਾ ਸੁੱਚਾ ਸਿੰਘ ਲੰਗਾਹ, ਉਹਨਾਂ ਦਾ ਇੱਕ ਚੈਨਲ ਤੇ ਆਖਿਆ ਜਾਂਦਾ ਵੀ ਜਿਹੜੇ ਗਿਆਨੀ ਰਘਬੀਰ ਸਿੰਘ ਸੀਗੇ ਉਹ ਨਰੈਣੂ ਮਹੰਤ ਸੀ, ਉਹਨਾਂ ਨੂੰ ਲਾਹ ਕੇ ਗੜਗੱਜ ਸਾਹਿਬ ਨੂੰ ਬਣਾਇਆ ਗਿਆ। ਇਸ ਬਿਆਨ ਨੂੰ ਤੁਸੀਂ ਕਿਵੇਂ ਲੈਂਦੇ?
ਇਹਦਾ ਕੀ ਦੇਖੋ, ਇਹਦੇ ਬਾਰੇ ਕੀ ਕਹਿ ਸਕਦੇ ਹਾਂ ਅਸੀਂ? ਜੇ ਹੁਣ ਉਹਦੇ ਜੋ ਵੀ ਜਿਹਦੀ ਸੋਚ ਜਿਹੋ ਜਿਹੀ ਹੈਗੀ, ਅਗਲਾ ਆਪਦੀ ਗੱਲ ਕਰਦਾ। ਅਸੀਂ ਕਿਸੇ ਬਾਰੇ ਕੁਛ ਨਹੀਂ ਕਹਿਣੇ, ਕਿਸੇ ਨੂੰ ਚੰਗਾ ਨਹੀਂ ਮਾੜਾ ਨਹੀਂ, ਸਾਡਾ ਕਿਸੇ ਨਾਲ ਪਰਸਨਲ ਕੋਈ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਵਿਰੋਧਤਾ ਨਹੀਂ। ਅਸੀਂ ਆਪਦੀ ਇੱਕ ਸੇਵਾ ਨਿਭਾ ਰਹੇ ਹਾਂ, ਪੂਰੀ ਤਨਦੇਹੀ ਨਾਲ ਅਸੀਂ ਨਿਭਾ ਦੇਣੀ ਆ। ਜੋ ਸਾਨੂੰ ਹੁਕਮ ਹੋਇਆ ਅਸੀਂ ਮੈਂਬਰਸ਼ਿਪ ਭਰ ਕੇ ਅੱਗੇ ਡੈਲੀਗੇਟ ਚੁਣ ਕੇ ਅੱਗੇ ਉਹਦੀ ਸਾਰੇ ਉਹਦੇ ਤਰ੍ਹਾਂ ਹੀ ਚੋਣ ਕਰਕੇ ਪੰਥ ਦੇ ਹਵਾਲੇ ਕਰ ਦੇਣੀ ਆ, ਅੱਗੇ ਪੰਥ ਫੈਸਲਾ ਕਰੂਗਾ।
ਜਾਂ ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ ਜਾਂ ਸਮਾਂ ਦੱਸ ਦੂਗਾ।
ਪਹਿਲਾਂ ਗੱਲ ਨਿਕਲ ਕੇ ਆਉਂਦੀ ਸੀ ਵੀ ਉਹਨਾਂ ਨੇ ਫੇਕ ਕੀਤੀ ਆ, ਆਪਾਂ ਸਹੀ ਕਰ ਰਹੇ ਹਾਂ, ਵੀ ਜਿਵੇਂ ਆਧਾਰ ਕਾਰਡ ਨੰਬਰ, ਫੋਨ ਨੰਬਰ, ਤੁਸੀਂ ਕਿਹੜੇ ਨੂੰ ਸਹੀ, ਮਤਲਬ ਤੁਹਾਨੂੰ ਮੁਤਾਬਕ ਕਿ ਤੁਸੀਂ ਸਹੀ ਕਰ ਰਹੇ ਆ ਇਸ
ਨਹੀਂ ਯਾਰ, ਇਹ ਤਾਂ ਉਹ ਹੁਣ ਅਸੀਂ ਆਪਦੀ ਸਹੀ ਕਰ ਰਹੇ ਹਾਂ, ਜੋ ਜਿਹਨੇ ਜੋ ਕੀਤੀ ਆ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ।
ਨਹੀਂ, ਉਹਦੀ ਫਿਰ ਪੜਤਾਲ ਚੋਣੋ ਪਿਛਲੇ ਗੱਲ।
ਨਹੀਂ ਸਰ, ਇਹ ਚੀਜ਼ ਦਾ ਉਦੋਂ ਉਦੋਂ ਕਿਉਂ ਨਹੀਂ ਕੁਐਸਚਨ ਉਠਾਇਆ ਗਿਆ ਜੀ?
ਨਹੀਂ, ਪੜਤਾਲ ਹੋ ਸਕਦਾ ਹੈ ਜੀ।
ਉਦੋਂ ਕੁਐਸਚਨ ਕਿਉਂ ਨਹੀਂ ਉਠਾਇਆ ਗਿਆ ਜਦੋਂ ਸੁਖਬੀਰ ਸਿੰਘ Badal ਨੂੰ ਬਣਾਇਆ ਜਾ ਰਿਹਾ ਸੀ ਪ੍ਰਧਾਨ?
ਨਹੀਂ, ਅਸੀਂ ਤਾਂ ਨਹੀਂ ਅਸੀਂ ਤਾਂ ਉਦੋਂ ਉਠਾਇਆ ਕਿਉਂ ਨਹੀਂ?
ਆਇਆ ਜੀ ਸਮਰਥ ਜੀ ਯਾਰ, ਇੰਨਾ ਤਾਂ ਰੌਲਾ ਪਿਆ ਯਾਰ,
ਕੌਣ ਕਹਿੰਦਾ ਨਹੀਂ ਉਠਾਇਆ?
ਹਾਂ।
ਅਸੀਂ ਤਾਂ ਉਸੇ ਦਿਨ ਦੇ ਹੀ ਭਰਤੀ ਕਰ ਰਹੇ ਹਾਂ, ਅਸੀਂ ਤਾਂ ਆਪਦੀ ਭਰਤੀ ਕਰ ਰਹੇ ਸੀ।
ਅਸੀਂ ਅਖਬਾਰ ਅਖਬੂਰ ਨਹੀਂ ਪੜ੍ਹਦੇ ਲੱਗਦਾ। ਅਖਬਾਰ ਅਖਬੂਰ ਪੜ੍ਹਿਆ ਕਰੋ ਕਿਹੜਾ ਸਾਹਿਬ।
ਜਾਂ ਕੋਈ ਕੋਈ ਲਾਂਭੇ ਜਾ ਕੇ ਕੁਛ ਮਰਜ਼ੀ ਕਰੇ ਕੋਈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਉੱਨੀ ਸੌ ਵੀਹ ਦੇ ਵਿੱਚ ਤੇ ਕਮੇਟੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਆ ਤੇ ਭਰਤੀ ਕਰ ਰਹੀ ਹੈ। ਠੀਕ ਹੈ ਜੀ।
ਚਲੋ ਆਜੋ।
ਅ, ਪਾਰਟੀ ਦੀ ਜਿਹੜੀ ਹੈ ਜੀ ਅ, ਸਰ ਦੁਵਿਧਾ ਜਿਹੜੀ ਲੋਕਾਂ ਦੇ ਵਿੱਚ ਮਾਨਤਾ ਨੂੰ ਲੈ ਕੇ, ਉਹਨੂੰ ਕਿਵੇਂ ਤੁਸੀਂ ਜਿਹੜਾ ਕਲੈਰੀਫਾਈ?
ਦੁਬਿਧਾ ਤਾਂ ਹੌਲੀ ਹੌਲੀ ਆਪੇ ਦੂਰ ਹੋ ਜਾਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਰਿਹਾ ਤੇ ਇੱਕੋ ਹੀ ਰਹੂਗਾ।